ਬਾਈ ਸਾਰੇ ਹੱਥ ਜੋੜ ਕੇ ਅਰਦਾਸ ਕਰਿਓ, ਰਾਜਵੀਰ ਜਵੰਦਾ ਬਾਈ ਬਹੁਤ ਹੀ ਪੰਜਾਬੀ ਬੋਲੀ ਨੂੰ ਪ੍ਰਮੋਟ ਕੀਤਾ, ਸੋਹਣੇ ਗੀਤ ਗਾਏ ਬੰਦੇ ਨੇ, ਫੈਮਿਲੀ 'ਚ ਬਹਿ ਕੇ ਵੇਖਣ ਵਾਲੇ ਗੀਤ ਗਾਏ, ਪਰ ਬੰਦੇ ਦੀ ਹਾਲਤ ਐਕਸੀਡੈਂਟ ਤੋਂ ਬਾਅਦ ਇਸ ਟਾਈਮ ਬਹੁਤ ਜ਼ਿਆਦਾ ਨਾਜ਼ੁਕ ਆ। ਰੀੜ੍ਹ ਦੀ ਹੱਡੀ ਤੱਕ ਟੁੱਟ ਗਈ ਆ, ਦੋ ਵਾਰ ਅਟੈਕ ਹੋ ਗਿਆ ਬੰਦੇ ਨੂੰ, ਮਣਕਾ ਤੱਕ ਵੀ ਦੱਸਿਆ ਜਾਂਦਾ ਟੁੱਟ ਗਿਆ, ਹਾਲਤ ਗੰਭੀਰ ਆ। ਸੋ ਅਰਦਾਸ ਕਰਿਓ ਸਾਰੇ ਕਿ ਜਲਦੀ ਤੋਂ ਜਲਦੀ ਠੀਕ ਹੋਵੇ। ਬਾਈ ਵੇਖ ਕੇ ਆਇਆ ਸੀ ਮਨਕੀਰਤ ਔਲਖ, ਉਹਨੇ ਕੀ ਦੱਸਿਆ, ਵੀਡੀਓ ਵੇਖਿਓ ਥੱਲੇ।
ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ ਤੇ ਬਾ ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ, ਸਾਰੇ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ ਮਰਜੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ।
ਪਰਿਵਾਰ ਬੰਦੇ ਬਿਨਾ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਆਉਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ।
ਪਰਿਵਾਰ। ਉਹਨਾਂ ਦੇ ਪਿਤਾ ਦੀ ਵੀ ਡੈਥ ਹੋ ਗਈ ਸੀ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ ਪਹਿਲਾਂ ਕਹਿੰਦੇ ਵੀ ਉਹਦੇ ਡੈਡੀ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ। ਅਰਦਾਸ ਕਰਿਓ ਯਾਰ ਸਾਰੇ, ਬਹੁਤ ਚੰਗਾ ਮੁੰਡਾ, ਕੋਈ ਕੰਟਰੋਵਰਸੀ ਨਹੀਂ, ਕੋਈ ਕੁਛ ਨਹੀਂ। ਸੋ ਆਪਣੀਆਂ ਅਰਦਾਸਾਂ ਹੀ ਹੋ ਸਕਦਾ ਪਰਮਾਤਮਾ ਕਰ- ਕਬੂਲ ਕਰੇ ਕਿਸੇ ਦਾ ਪੁੱਤ, ਕਿਸੇ ਦਾ ਵੀ, ਭਾਵੇਂ ਦੁਸ਼ਮਣ ਦਾ ਵੀ ਪੁੱਤ ਹੋਵੇ, ਕਿਸੇ ਨੂੰ ਇਦਾਂ ਨਹੀਂ ਹੋਣਾ ਚਾਹੀਦਾ ਯਾਰ।